ਆਜੋ ਪੁੱਤ, ਡਰਦੇ ਕਿਉਂ ਹੋ? ਸਾਰੇ ਪੜ੍ਹਨ ਵਾਲੇ ਹੋ, ਪਹਿਲਾਂ ਮੈਨੂੰ ਐ ਦੱਸੋ, ਉੱਥੇ ਹੀ ਖੜੋ ਉੱਥੇ। ਹੈਂ?
ਹਾਂਜੀ, ਹਾਂਜੀ।
ਕੀ ਦੇਖਦੇ ਪੁੱਤ?
12 ਮੇਰੀਆਂ।
ਇੱਥੇ ਮੋਰਚੇ ਤੇ ਘੁੰਮ ਕੇ ਕੀ ਦੇਖਦੇ ਹੁੰਦੇ ਹੋ ਯਾਰ?
ਉਹ ਆਪਣੀ ਪੰਜਾਬੀ ਦੀ ਪਛਾਣ।
ਪਛਾਣ ਤਾਂ ਤੇਰੀ ਦਸਤਾਰ ਤੋਂ ਹੀ ਹੈ, ਤੇਰੀ ਬੋਲੀ ਤੋਂ ਹੈ। ਹੋਰ ਕੁਝ ਕੀ ਦੇਖਦਾ ਇੱਥੇ?
ਵੇਖਦੇ ਆ ਵੀ ਕੀ ਮਾਹੌਲ ਚਾਲ, ਬਜ਼ੁਰਗ ਕੀ ਕਰਦੇ ਆ ਆਪਣੇ।
ਕੀ ਕਰਦੇ ਹੁੰਦੇ ਆ ਬਜ਼ੁਰਗ?
ਇਹੋ ਹੀ ਗੱਲਾਂ ਬਾਤਾਂ ਪੁਰਾਣੀਆਂ, ਇਹ ਤਾਸ਼ਾਂ ਖੇਡਦੇ, ਆਪਣੀ ਰੌਣਕ ਮੇਲਾ ਮਾਣਦੇ।
ਤੁਸੀਂ ਕੀ ਸਿੱਖਦੇ ਹੋ ਉਹਨਾਂ ਤੋਂ?
ਉਹਨਾਂ ਤੋਂ ਇਹੋ ਸਿੱਖਣਾ, ਭਾਈਚਾਰਾ ਸਿੱਖਦੇ ਆ, ਜੋ ਅੱਜ ਤੱਕ ਉਹ ਚੱਲਦਾ ਆਉਣ ਡਿਆ।
ਕੀ ਤੁਹਾਨੂੰ ਗੁਰੂਆਂ ਦੇ ਦਸਾਂ ਦੇ ਨਾਮ ਪਤਾ ਹੈ?
ਹਾਂਜੀ।
ਦੱਸ ਮੇਰਾ ਪੁੱਤ ਫਿਰ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਬਹੁਤ ਵਧੀਆ, ਤੂੰ ਮਾਝੇ ਦਾ ਹੈ, ਇਸ ਕਰਕੇ ਤੈਨੂੰ ਸਾਰਾ ਪਤਾ ਹੈ। ਸਾਡੇ ਮਾਲਵੇ ਦੇ ਜਵਾਕਾਂ ਨੂੰ, ਤੇਰੇ ਜਿੱਡੇ ਨੂੰ ਐ ਨਹੀਂ ਪਤਾ ਦਸਾਂ ਗੁਰੂਆਂ ਦੇ ਨਾਮ ਕੀ ਹੈ, ਗੁਰੂ ਦੀ ਕਸਮ ਹੈ। ਬਹੁਤ ਸੋਹਣਾ ਲੱਗਿਆ ਪੁੱਤਰੋ ਤੁਹਾਨੂੰ ਮਿਲ ਕੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਪਰ ਕੁਛ ਦੇਖਿਆ ਕਰੋ ਇੱਥੋਂ, ਸਿੱਖਿਆ ਕਰੋ।
ਸਿੱਖ ਜਾਂਦੇ ਆ।
ਕਾਰਨ ਇਹਦਾ ਇੱਕ, ਇੱਥੇ ਬਹੁਤ ਤਰ੍ਹਾਂ ਦੀ ਦੁਨੀਆ ਬੈਠੀ ਹੈ, ਉਹਨਾਂ ਤੋਂ ਕੁਝ ਨਾ ਕੁਝ ਗ੍ਰਹਿਣ ਕਰੋ।
ਹਾਂਜੀ, ਹਾਂਜੀ।
ਤੂੰ ਪੱਗ ਨਹੀਂ ਬੰਨ੍ਹਦਾ ਬਈ? ਹੈਂ? ਬੰਨ੍ਹਿਆ ਕਰ ਪੁੱਤ ਜੀ, ਕਿੰਨੇ ਸੋਹਣੇ ਲੱਗਦੇ ਆ ਪੱਗਾਂ ਨਾਲ ਯਾਰ। ਨਾਲੇ ਮਾਝੇ 'ਚ ਤਾਂ ਪੱਗ ਦੀ ਸਰਦਾਰੀ ਹੈ।
ਪਰਨਾ ਹੀ ਬੰਨ੍ਹ ਲਿਆ ਕਰ ਇਹੋ ਜਿਹਾ।
ਨਾਲੇ ਮੋਰਚੇ ਤੇ ਆ ਕੇ ਤਾਂ ਇੱਥੇ ਬਾਬੇ ਨਾਨਕ ਦੀ ਕਿਰਪਾ ਹੈ, ਮੈਂ ਵੇਖੀ ਹੈ। ਵਰਤਾਰੇ ਇੱਥੇ ਹੁੰਦੇ ਆ, ਇਹੋ ਜਿਹੇ ਕਮਾਲ ਹੁੰਦੇ ਆ, ਮੈਂ ਅੱਖਾਂ ਨਾਲ ਹੰਢਾਏ, ਅੱਖਾਂ ਨਾਲ ਆਪਦੀਆਂ ਨਾਲ ਦੇਖੇ ਆ। ਸਿੰਘੂ ਬਾਰਡਰ ਵੀ ਹੁੰਦੇ ਸੀ, ਇੱਥੇ ਵੀ ਹੁੰਦਾ।
ਆਹ ਮੁੰਡਾ ਬਾਲ ਰੱਖ ਗਿਆ ਪਿੱਛੇ ਕਰ।
ਹੈਂ?
ਮੁੰਡਾ ਬਾਲ ਰੱਖ ਗਿਆ।
ਆਹ ਪਹਿਲਾਂ ਕੱਟੇ ਵੇ ਪੁੱਤ, ਇੱਥੇ ਆ ਕੇ ਤੇਰਾ ਜੀ ਕਿਵੇਂ ਕੀਤਾ ਦਸਤਾਰ ਦਾ? ਕੇਸ ਬਣ ਗਏ, ਤਿਆਰ ਹੋ ਗਏ? ਬਹੁਤ ਵਧੀਆ। ਚੰਗਾ ਵੀ ਮਿੱਤਰੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਭਾਈ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਖਾਲਸਾ ਜੀ, ਇਹ ਕੀ ਤਿਆਰ ਕਰ ਰਹੇ ਹੋ?
ਇਹ ਬਾਬਾ ਜੀ ਆ ਕਬਰਾਂ ਤਿਆਰ ਕਰ ਰਹੇ ਆ।
ਤੇ ਜਿਹੜਾ ਆਹ ਤੁਸੀਂ ਵੱਟ ਦੇ ਰਹੇ ਹੋ, ਪਹਿਲਾਂ ਇਹ ਸਣ ਨੂੰ ਦਿੰਦੇ ਹੁੰਦੇ ਜੀ, ਹਨਾ ਜੀ? ਰੱਸੇ ਬਣਾਉਂਦੇ ਹੁੰਦੇ ਆ।
ਹਾਂਜੀ।
ਤੁਸੀਂ ਬਣਾਏ ਐ?
ਇਹ ਬਣਾਏ ਆ ਜੀ, ਬੇਲਾਂ ਵੱਟੀਆਂ।
ਅੱਛਾ।
ਉਸੇ ਕਾਰਨ ਹੀ ਡਏ ਆ, ਇਹ ਬੇਲਾਂ ਹੀ ਵੱਟਣ ਡਏ ਹੁਣ।
ਨਹੀਂ ਬਾਈ, ਬਹੁਤ ਵਧੀਆ, ਇੱਕ ਵਧੀਆ ਯਾਦ।
ਭੁਲੇਖੇ ਕਿਤੇ ਮੋਦੀ ਆ ਗਿਆ ਇੱਥੇ ਤਾਂ ਉਹਨੂੰ ਇਹਦੇ ਵਿੱਚ ਬਹਾਵਾਂਗੇ।
ਕੀ ਕਰੋਗੇ ਬਹਾ ਕੇ ਉਹ ਤੋਂ?
ਉਹਨੂੰ ਬਹਾ ਕੇ ਪੁੱਛਾਂਗੇ, ਉਹਨੂੰ ਕੁੱਟਣਾ ਥੋੜ੍ਹਾ ਅਸੀਂ। ਗੱਲਬਾਤ ਕਰਾਂਗੇ ਉਹਦੇ ਨਾਲ ਪਿਆਰ ਨਾਲ ਹੀ।
ਕੀ ਕਹੋਗੇ ਫੇਰ ਵੀ?
ਉਹਨੂੰ ਕਹਾਂਗੇ ਸਾਨੂੰ ਤੋਰ ਇੱਥੋਂ, ਸਾਡੇ ਕਾਨੂੰਨ ਜਿਹੜੇ ਆ ਉਹ ਰੱਦ ਕਰ ਦੇ, ਅਸੀਂ ਘਰਾਂ ਨੂੰ ਜਾਈਏ।
ਕਾਨੂੰਨ ਤਾਂ ਉਹਨੇ ਪਹਿਲਾਂ ਰੱਦ ਕਰਤੇ ਸੀ ਖਾਲਸਾ ਜੀ, ਉਹ ਲਾਗੂ ਨਹੀਂ ਕੀਤੇ ਉਹਨਾਂ ਨੇ ਬਸ।
ਆਹ ਹੁਣ ਆਪਣਾ ਕਰੀ ਜਾਂਦਾ ਆ, ਕਿਹੜੇ ਨੂੰ ਕਰਦੀ ਹੂ। ਛਾਂਟਾ ਕਰ ਰਹੇ ਉਹਨੂੰ ਦੱਤਾ ਪਾਉਣਾ। ਦੋਹਰੀ ਆ ਗਈ।
ਮੋਦੀ ਨੂੰ ਕਹਿਣਾ ਵਾ ਵੀ ਸਾਡੇ ਜਿਹੜੇ ਕਾਨੂੰਨ ਤੂੰ ਰੱਦ ਕੀਤੇ, ਉਹਨਾਂ ਨੂੰ ਸਹੀ ਜਾਮਾ ਪਵਾ ਕੇ ਸਾਡੀ MSP ਕਾਨੂੰਨ ਬਣਾ ਦੇ ਤੇ ਅਸੀਂ ਘਰੋਂ ਘਰੀ ਚੱਲੀਏ। ਤੂੰ ਆਪਣੇ ਘਰ, ਅਸੀਂ ਆਪਣੇ ਘਰ ਆ। ਇਸ ਕਰਕੇ ਅਸੀਂ ਪੱਕਾ ਮੋਰਚਾ ਲਾ ਲਿਆ। ਆਹ ਹਵਾਦਾਰ ਮਕਾਨ ਵੀ ਬਣਾ ਲਏ ਆ ਗਰਮੀਆਂ ਦੇ ਵਿੱਚ ਬਹਿਣ ਨੂੰ। ਹਵਾਦਾਰ ਰੱਦ ਕੀਤੇ ਸੀ ਕਿਸਾਨ ਜਥੇਬੰਦੀ ਨੇ 1.5 ਸਾਲ ਬਹਿ ਕੇ। 700 ਸਿੰਘ ਵੀ ਸਾਡਾ ਸ਼ਹੀਦ ਹੋ ਗਿਆ ਸੀਗਾ ਤੇ ਮੋਦੀ ਸਾਹਿਬ ਆਂਹਦਾ ਸੀ ਵੀ ਮੇਰੇ ਤੋਂ ਕੋਈ ਗਲਤੀ ਹੋ ਗਈ ਆ, ਚਲੋ ਮੈਂ ਮਾਫੀ ਮੰਗਦਾ ਤੇ ਕਾਨੂੰਨ ਮੈਂ ਰੱਦ ਕਰ ਦੇਣਾ ਤੇ ਤੁਹਾਨੂੰ ਲੀਗਲ ਗਰੰਟੀ, MSP ਦੀ ਗਰੰਟੀ ਮੈਂ ਦਊਂਗਾ। ਤੇ ਅਸੀਂ ਉਹਦੇ ਤੇ ਵਿਸ਼ਵਾਸ ਕੀਤਾ ਸੀ ਤੇ ਅਸੀਂ ਘਰਾਂ ਨੂੰ ਆ ਗਏ। ਹਾਰ ਕੇ ਸਾਲ ਭਰ ਉਡੀਕਿਆ, ਨਹੀਂ ਜਦੋਂ ਉਹ ਮੰਨਿਆ ਤੇ ਫੇਰ ਅਸੀਂ ਇਸ ਕੰਮ 'ਚ ਫੇਰ ਇਹ ਮੋਰਚਾ ਲਾਇਆ, ਦੂਸਰਾ ਮੋਰਚਾ।
ਬਾਬਾ ਜੀ, ਜਿਹੜੇ ਤੁਸੀਂ ਸਾਡੇ ਮਾਲਵੇ 'ਚ ਸਣਾਂ ਦੀ ਬੁੜ੍ਹੇ ਸਾਡੇ ਰੱਸੇ ਬਣਾਉਂਦੇ ਹੁੰਦੇ, ਕੀ ਤੁਹਾਡੇ ਮਾਝੇ 'ਚ ਵੀ ਇਹ ਬਣਾਉਂਦੇ ਹੁੰਦੇ ਜੀ?
ਮੰਜੇ ਹੁੰਦੇ ਹੁੰਦੇ ਸੀ।
ਐਸੇ ਤਰ੍ਹਾਂ ਹੀ ਉਹ ਕਰਦੇ, ਤੁਸੀਂ ਵੱਟਾ ਦਿੰਦੇ ਹੋ?
ਇਸੇ ਤਰ੍ਹਾਂ ਹੀ।
ਬਈ ਚੰਗਾ ਲੱਗਿਆ ਸਿੰਘੋ ਮਿਲ ਕੇ ਤੁਹਾਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਤੁਸੀਂ ਵੀ ਵੱਟੇ ਐ?
ਹਾਂ, ਵੱਟਦੇ ਰਹੇ ਆਂ ਜੀ।
ਕਿੰਨਾ ਸਮਾਂ?
ਬੜਾ ਸਮਾਂ ਲੰਘ ਗਿਆ ਜੀ। ਅਸੀਂ ਊਠਾਂ ਦੀ ਬੇਲਾਂ ਵੱਟਦੇ ਰਹੇ।
ਅੱਛਾ, ਊਠਾਂ ਤੇ ਬੇਲਾਂ।
ਬੇਲਾਂ, ਪੱਠੇ ਲਿਆਉਂਦੇ ਰਹੇ।
ਓਕੇ।
ਦੋਹੀਂ ਬੰਨੀਂ ਪੰਡਾਂ ਲਮਕਾ ਕੇ, ਕਾਂਗੜ ਬਣਾ ਕੇ, ਖੂਹ ਜਿਉਂਦੇ ਰਹੇ ਊਠਾਂ ਨਾਲ। ਖਰਾਸ਼ ਵੀ। ਓ ਦੋਹਰੀ, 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 ਦੋਹਰੀ ਕਰ ਵੱਟ।
ਬਈ ਮਾਝੇ ਵਾਲਿਆਂ ਦੀ ਬੋਲੀ ਦਾ ਵੀ ਦੇਖੋ ਫਰਕ ਹੈ। ਮਾਲਵੇ ਦੀ ਬੋਲੀ, ਮਾਝੇ ਦੀ ਬੋਲੀ ਦਾ ਬੜਾ ਫਰਕ ਹੈ।
ਮਾਰੀ ਮੈਂ ਜਾਂਦਾ ਸਾਹਿਬ ਆਈ ਆ।
ਓ ਦੋਹਰੀ ਕਰ ਲੈਣ ਦੇ।
ਚੜ੍ਹਦੀ ਕਲਾ। ਕਿੰਨੇ ਜਣੇ ਜੇ?
7 ਵਜੇ ਨਾ।
ਤਿੰਨ ਜਣੇ। ਅੱਛਾ।
ਦੋਸਤੋ, ਜਮੀ ਨਵੀਂ ਗੱਡੀ ਖੜ੍ਹੀ ਹੈ ਮੋਰਚੇ ਦੇ ਵਿੱਚ। ਦੇਖੋ, ਵੀਰ ਹਾਜ਼ਰੀ ਲਵਾਉਣ ਆਇਆ, ਦੇਖੋ, ਪਰ ਗੱਡੀ ਉਹਨੇ ਬਾਡੀ ਵੀ ਨਹੀਂ ਲਵਾਈ ਹਜੇ ਭਰਾ ਨੇ, ਪਰ ਮੋਰਚੇ ਦੇ ਵਿੱਚ ਉਹ ਆਪਣੀ ਹਾਜ਼ਰੀ ਦਰਜ ਕਰਾ ਰਿਹਾ ਹੈ। ਆਪਣੀ ਗਰਮੀ ਦਾ ਇਲਾਜ ਕਰ ਰਹੇ ਨੇ ਵੀਰ, ਪੱਕੇ ਇੰਤਜ਼ਾਮ ਕਰ ਰਹੇ ਨੇ ਆਪਣੇ ਆਪਣੇ। ਦੋਸਤੋ, ਜਮੀ ਨਵੀਂ ਗੱਡੀ ਖੜ੍ਹੀ ਹੈ ਮੋਰਚੇ ਦੇ ਵਿੱਚ। ਦੇਖੋ, ਵੀਰ ਹਾਜ਼ਰੀ ਲਵਾਉਣ ਆਇਆ, ਦੇਖੋ, ਪਰ ਗੱਡੀ ਉਹਨੇ ਬਾਡੀ ਵੀ ਨਹੀਂ ਲਵਾਈ ਹਜੇ ਭਰਾ ਨੇ, ਪਰ ਮੋਰਚੇ ਦੇ ਵਿੱਚ ਉਹ ਆਪਣੀ ਹਾਜ਼ਰੀ ਦਰਜ ਕਰਾ ਰਿਹਾ ਹੈ।
कर जो रेल का पॉइंट रखा गया है, जो अनिश्चित काल के अंदर रेल रोके जाएगी, अपने साथियों नवदीप सिंह जलवेड़ा और गुरकीरत सिंह सापर, अनीश धनखड़ और दो साथी हैं जो अमरजीत सिंह हैं, उनको रिहा करवाने के लिए हमने अपने आवाज़ बुलंद करनी है। और अपने अपने गांव से बीकेयू शहीद भगत सिंह के किसान साथियों से अपील है कि अपने अपने गांव से पाँच पाँच आदमियों की ड्यूटी लगाने का काम करना है। आगे जो गेहूं का सीजन आ रहा है, उसके लिए भी आपने तैयारी करनी है। उसके लिए एक विशेष बेनती है कि जो साथी बॉर्डरों पर बैठे हैं, उनकी गेहूं की कटाई आपने पहले करनी है, उनके जो अनाज को मंडी में पहले पहुंचाना है, उनके संसाधनों को आपने संभालने का काम करता हो। जिन साथियों ने ज़मीन को ठेके पर बटाई पे दिया है, वो अब ड्यूटी संभालें और आगे चलकर जो आगे की कॉलें हैं, उन पर आपने जो कार्यक्रम है वो आएंगे। और सवाल करने का सिलसिला जैसे कल गांव स्माइलपुर में हुआ है, बड़े अच्छे ढंग से हमने सवाल करने के हमारे शहीद शुभकर्ण सिंह का कसूर क्या था और उनके जो बोर्ड हैं, जो मांगे हैं, वो आपको दे दी जाएंगी। तो आप अपने शहीदों के साथ, अपने किसानों के साथ ऐसे ही बने रहें। बहुत बहुत धन्यवाद। जय जवान, जय किसान।
ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖਣ, ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਬਾਬੇ ਦੀਆਂ ਵੀਡੀਓ ਦੇਖ ਲਿਆ ਕਰੋ ਭਾਈ, ਸ਼ੇਅਰ ਕਰ ਦਿਆ ਕਰੋ ਚੰਗੀਆਂ ਲੱਗੇ। ਤੁਹਾਨੂੰ ਰੋਜ਼ ਮੈਂ ਸ਼ੰਭੂ ਮੋਰਚੇ ਦੀ ਇੱਕ ਵੀਡੀਓ ਦਿਖਾਇਆ ਕਰੂੰ। ਜਿਉਂਦੇ ਰਹੇ ਤਾਂ ਜ਼ਰੂਰ ਦੁਬਾਰਾ ਮਿਲਾਂਗੇ। ਧੰਨਵਾਦ।